ਸ਼ੁਰੂ ਹੋ ਗਈ ਵੀਡੀਓ। ਹੈਲੋ, sat sri akal ਜੀ, ਸਵਾਗਤ ਹੈ ਤੁਹਾਡਾ Kaler Family Vlog ਵਿੱਚ। ਤੇ ਲਓ ਜੀ, ਆਪਾਂ ਹੁਣ ਚੱਲਦੇ ਆਂ ਵਿਆਹ। ਵਿਆਹ ਜਾ ਕੇ ਤੁਹਾਨੂੰ ਉੱਥੇ ਮਿਲਦੇ ਆਂ। ਤਿਆਰ ਹੋ ਗਏ ਆਪਾਂ, ਘਰੇ ਜਮੀਲਾ ਨੂੰ ਤਾਂ ਸਵਾ ਕੇ ਤੇ ਚੱਲਦੇ ਆਂ ਆਪਾਂ। ਆਹੀ ਸੂਟ ਪਸੰਦ ਆਇਆ ਮੈਨੂੰ, ਇਹੀ ਪਾਇਆ। ਇੰਨੇ ਕੱਢੇ ਉੱਦੇ ਮੈਂ। ਚਲੋ, ਕਿੱਥੇ ਖੜੀ ਹੈ ਗੱਡੀ? ਅੱਗੇ ਅੱਗੇ। ਹਾਈ ਗਰਮੀ ਸੀ ਜਾਂ ਤਾਂ ਸੀਸਾ ਡਾਉਣਾ ਵੀ ਗੱਲ ਕਰਦਾ। ਬਹੁਤ ਜ਼ਿਆਦਾ ਗਰਮੀ ਆਈ ਜਾਂਦੀ ਅੱਜ ਤਾਂ। ਘੱਟ ਹੋ ਗਿਆ ਇੰਨਾ। ਇੰਨੀ ਹੁਮਸ ਗੱਡੀ 'ਚ ਹੁਣੇ ਇਹੀ ਹਾਲ ਆ, ਤਾਂ ਫਰਵਰੀ ਉਹ ਚੱਲ ਰਹੀ। ਲਓ ਜੀ, ਆਪਾਂ ਚੀਮੇ ਪਹੁੰਚ ਗਏ। ਚੀਮੇ ਤੋਂ ਇੱਥੋਂ ਆਪਾਂ ਬਸ ਮੇਰੇ ਨਾਲ ਦਾ ਜਾਣਗੇ ਦੋ, ਉਹਨਾਂ ਨਾਲ ਚੱਲਦੇ ਆਪਾਂ। ਫਿਰ ਮਿਲਦੇ ਤੁਹਾਨੂੰ ਜਾ ਕੇ। ਆਪਾਂ ਜਾਣਾ ਫਰਮਾਹੀ ਭੀਖੀ ਕੋਲੇ। ਠੀਕ ਆ ਜੀ, ਘਰੇ ਹੀ ਹੈਗਾ ਫੰਕਸ਼ਨ। ਵਿਆਹ ਤਾਂ ਕੱਲ ਹੋ ਗਿਆ, ਅੱਜ ਘਰੇ ਪਾਰਟੀ ਹੈਗੀ। ਘਰੇ ਪਾਰਟੀ ਹੈਗੀ ਤਾਂ ਆਪਾਂ ਉੱਥੇ ਜਾ ਕੇ ਬਸ ਘੰਟਾ ਅੱਧਾ ਘੰਟਾ ਦੋ ਘੰਟੇ ਜਿਹੜੇ ਖੜਾਂਗੇ, ਜਿੰਨਾ ਕੁ ਵੀ ਟਾਈਮ। ਬਸ ਆਪਣੇ ਘਰੇ ਵੀ ਕੰਮ ਚੱਲ ਰਿਹਾ ਹੈਗਾ, ਘਰੇ ਵੀ ਆਉਣਾ ਜਲਦੀ ਮੁੜ ਕੇ। ਕੱਲ੍ਹ ਨੂੰ ਲੈਂਟਰ ਪੈਣਾ, ਲੈਂਟਰ ਦੀ ਤਿਆਰੀ ਕਰ ਰਹੇ। ਆਪਾਂ ਸਮਾਨ ਵੀ ਲੈ ਕੇ ਜਾਣਾ ਵਾ। ਆਉਂਦੇ ਹੋਏ ਯਾਦ ਰੱਖਿਓ, ਸਬਜ਼ੀ ਸੁਬਜ਼ੀ ਲੈ ਕੇ ਜਾਣੀ ਹੈ, ਆਉਂਦੇ ਹੋਏ ਫਿਰ ਲੈ ਕੇ ਜਾਵਾਂਗੇ। ਚਲੋ ਜੀ, ਹੁਣ ਆਪਾਂ ਤੁਹਾਨੂੰ ਪਹੁੰਚ ਕੇ ਮਿਲਦੇ ਆ ਇੱਥੇ।
ਸਤਿ ਸ਼੍ਰੀ ਅਕਾਲ ਮਾਸੀ ਜੀ। ਮਾਮੀ sat sri ਅਕਾਲ।
sat sri ਅਕਾਲ।
sat sri ਅਕਾਲ ਮਾਸੀ।
ਬਣਾ ਦੀ ਤੇਰੀ ਵੀਡੀਓ। ਬਸ ਲੈ ਲੈ ਫ- ਲੈ ਫੜਾ ਬਣਾ ਦੇ। ਠੀਕ ਆ, ਠੀਕ ਆ, ਠੀਕ ਠੀਕ ਆ, ਵਧੀਆ। ਭਰਾ ਭਰਾਉ ਦੀ ਵੀ ਲੈ ਦੀ ਫੋਟੋ। ਵਧੀਆ ਜੀ, ਵਧੀਆ। ਹੋਰ ਠੀਕ ਹੈ ਜੀ, ਵਧੀਆ। ਚਲੋ ਚਲੋ।
ਲਓ ਜੀ, ਵਿਆਹ ਤੇ ਆਪਾਂ ਪਹੁੰਚ ਗਏ ਹਾਂ ਤੇ ਚਾਹ ਪਾਣੀ ਆਪਾਂ ਪੀ ਲਿਆ ਤੇ ਮਿਲੋ ਨਵੀਂ ਜੋੜੀ ਨੂੰ, ਦਿਓ ਸਾਰੇ ਜਣੇ ਮੁਬਾਰਕਾਂ। ਤੇ ਪਰ ਮੇਰੇ ਵੱਲੋਂ ਵੀ ਨਵੀਂ ਜੋੜੀ ਨੂੰ ਬਹੁਤ ਬਹੁਤ ਮੁਬਾਰਕਾਂ ਨੇ ਤੇ ਪਰਮਾਤਮਾ ਲੰਮੀ ਉਮਰ ਕਰੇ ਸਾਡੀ ਨੂੰਹ ਰਾਣੀ ਦੀ ਤੇ ਸਾਡੇ ਦੋਹਤੇ ਦੀ, ਠੀਕ ਹੈ ਜੀ। ਬਹੁਤ ਲੰਬੀ ਉਮਰ ਕਰੇ ਪਰਮਾਤਮਾ ਇਹਨਾਂ ਨੂੰ, ਤੰਦਰੁਸਤੀਆਂ ਬਖਸ਼ਣ। ਤੇ ਲਓ ਜੀ, ਇਹ ਹੈਗੇ ਨੇ ਸਾਡੇ ਭੈਣ ਜਿਨ੍ਹਾਂ ਦੇ ਆਪਾਂ ਵਿਆਹ ਦੇ ਵਿੱਚ ਆਇਆ, ਤੇ ਉਹ ਹੈਗੇ ਸੀਗੇ ਵੀਰ ਜੀ। ਉਸ ਤੋਂ ਬਾਅਦ ਭੈਣ ਤੇ ਵੀਰੇ ਨੇ ਸ਼ਗਨ ਕਰਤਾ ਸੀ, ਜਾਣੀ ਕਿ ਨਵੀਂ ਜੋੜੀ ਦੇ ਮਾਂ-ਬਾਪ ਨੇ ਜਿਹੜਾ ਸ਼ਗਨ ਕਰਤਾ ਸੀਗਾ, ਬਿਹਾਰ ਹੁੰਦਾ ਜਿਹੜਾ। ਉਸ ਤੋਂ ਬਾਅਦ ਫਿਰ ਸਾਰਿਆਂ ਦੀ ਵਾਰੀ ਰਿਸ਼ਤੇਦਾਰਾਂ ਦੀ ਹੈ ਨਾ ਆ ਗਈ ਸੀਗੀ। ਇਹ ਦੋਨੋਂ ਮੇਰੇ ਨਣਦਾਂ ਨੇ ਜੀ। ਵੱਡੀ ਨਣਦ ਮੇਰੀ ਜਿਹੜੀ ਦੇ ਸਕਿਨ ਕਲਰ ਦਾ ਸੂਟ ਪਾਇਆ ਸੀਗਾ, ਤੇ ਤੁਸੀਂ ਛੋਟੀ ਮੇਰੀ ਨਣਦ ਨੂੰ ਜਾਣਦੇ ਹੋ ਜਿਹੜੀ ਸਾਡੇ ਆਪਣੇ ਕੋਲ ਆਉਂਦੀ ਆ। ਤੇ ਠੀਕ ਆ ਜੀ, ਇਹ ਸਭ ਤੋਂ ਛੋਟੀ ਨਣਦ ਹੈ ਮੇਰੀ, ਸਾਰੇ ਭੈਣ ਭਾਈਆਂ ਤੋਂ ਕਲੇਰ ਸਾਹਿਬ ਤੋਂ ਛੋਟੀ ਨਣਦ ਹੈ ਇਹ ਮੇਰੀ, ਠੀਕ ਆ। ਇਹ ਮੇਰਾ ਨਣਦੋਈ ਹੈ ਜੀ। ਅੱਜ ਸਾਰਿਆਂ ਨੂੰ ਮਿਲਾਉਣੀ ਹੈ ਤੁਹਾਨੂੰ, ਕਿਉਂਕਿ ਕਈ ਵਾਰ ਕੀ ਹੁੰਦਾ ਨਹੀਂ ਮਿਲਾਉਂਦੀ, ਪਰ ਪੁਰਾਣੇ ਵੀਡੀਓ ਭੈਣ ਭਰਾ ਮੇਰੇ ਜਿਹੜੇ ਮੈਨੂੰ ਸ਼ੁਰੂ ਤੋਂ ਦੇਖਦੇ ਨੇ ਉਹਨਾਂ ਨੂੰ ਤਾਂ ਪਤਾ ਹੀ ਆ, ਪਰ ਜਿਹੜੇ ਨਵੇਂ ਨੇ ਉਹਨਾਂ ਨੂੰ ਨਹੀਂ ਪਤਾ ਜੀ ਹੈ ਨਾ ਸਾਡੀ ਫੈਮਿਲੀ ਬਾਰੇ। ਅਤੇ ਆਪਾਂ ਚਲੋ ਮਿਲਾ ਦਿੰਦੇ ਹਾਂ ਅੱਜ ਤੁਹਾਨੂੰ ਆਪਣੇ ਤਿੰਨੇ ਨਣਦਾਂ ਨੂੰ ਮਿਲਾ ਦਿੰਦੀ ਹਾਂ, ਠੀਕ ਹੈ ਜੀ। ਦੱਸਦੀ ਹਾਂ ਤੁਹਾਨੂੰ ਮੇਰੀਆਂ ਨਣਦਾਂ ਕਿਹੜੇ ਕਿਹੜੇ ਨੇ ਤਿੰਨੇ। ਇਹ ਕਲੇਰ ਸਾਹਿਬ ਦੀਆਂ ਤਿੰਨੋਂ ਸਿਸਟਰਾਂ ਸੀ ਜੀ। ਅਤੇ ਹੁਣ ਸਾਡੀ ਵਾਰੀ ਆਈ ਹੈ ਸ਼ਗਨ ਪਾਉਣ ਦੀ। ਅਸੀਂ ਐਕਚੁਅਲੀ ਇੱਥੇ ਉਲਟ ਸਾਈਡ ਹੋ ਗਏ ਸੀਗੇ, ਉਲਟ ਸਾਈਡ ਸੀਗੇ ਅਸੀਂ ਇੱਥੇ, ਇੱਧਰ ਦੀ ਆਉਣਾ ਸੀ ਪਰ ਇੱਧਰ ਦੀ ਆ ਰਹੇ ਸੀ। ਪਰ ਚਲੋ ਮੈਂ ਕਿਹਾ ਕੋਈ ਨਾ, ਇਹਨਾਂ ਕੋਲ ਛੋਟਾ ਬੱਚਾ, ਇਹਨਾਂ ਨੂੰ ਖੜ੍ਹਨਾ ਔਖਾ ਗਾ, ਵੀ ਇਹਨਾਂ ਨੂੰ ਪਹਿਲਾਂ ਸ਼ਗਨ ਪਾ ਲੈਣ ਦਿਓ, ਵੀ ਬਾਅਦ ਦੇ ਵਿੱਚ ਆਪਾਂ ਸ਼ਗਨ ਪਾਉਣੇ, ਕੋਈ ਗੱਲ ਨਹੀਂ, ਆਪਾਂ ਦੋ ਮਿੰਟ ਰੁਕ ਜਾਂਦੇ ਹਾਂ। ਅਤੇ ਫਿਰ ਅਸੀਂ ਸਾਈਡ ਹੋ ਗਏ ਸੀਗੇ। ਅਤੇ ਲਓ ਜੀ, ਉਸ ਤੋਂ ਬਾਅਦ ਆਪਾਂ ਸ਼ਗਨ ਪਾ ਕੇ ਫਿਰ ਕਾਫੀ ਸਾਰੀਆਂ ਫੋਟੋਆਂ ਕਰਵਾਈਆਂ, ਠੀਕ ਆ ਜੀ। ਕਾਫੀ ਫੋਟੋ ਕਰਵਾਈਆਂ ਅੱਜ ਅਸੀਂ, ਬਹੁਤ ਜ਼ਿਆਦਾ ਫੋਟੋ ਕਰਵਾਈਆਂ। ਮੈਂ, ਕਲੇਰ ਸਾਹਿਬ, ਮੇਰੇ ਨਣਦਾਂ ਨੇ, ਅਸੀਂ ਅੱਜ ਫੋਨ ਆਪਣਾ ਫੁੱਲ ਕਰ ਲਿਆ ਫੋਟੋਆਂ ਕਰਵਾ ਕਰਵਾ ਕੇ, ਹੈ ਨਾ। ਅਤੇ ਲਓ ਜੀ, ਇਸ ਤੋਂ ਬਾਅਦ ਫਿਰ ਇਹ ਮੁੰਡੇ ਆ ਗਏ ਸੀਗੇ। ਮੈਂ ਕਿਹਾ ਚਲੋ ਇਹਨਾਂ ਨੂੰ ਪਾ ਲੈਣ ਦਿਓ, ਫਿਰ ਬਾਅਦ 'ਚ ਹੀ ਪਾਉਂਦੇ ਹਾਂ, ਕਿਉਂਕਿ ਉਲਟ ਸਾਈਡ ਹੋਣ ਕਰਕੇ ਉੱਧਰੋਂ ਆਉਂਦੇ ਸੀਗੇ। ਪਰ ਉਹ ਵੈਸੇ ਕੈਮਰੇ ਵਾਲਾ ਭਾਈ ਵੀ ਕਹਿ ਰਿਹਾ ਸੀ ਵੀ ਉੱਧਰਲੀ ਸਾਈਡ ਤੁਸੀਂ ਇਹਨਾਂ ਨੂੰ ਮੁੰਡਿਆਂ ਨੂੰ ਵੀ ਗਲਤ ਆ ਰਹੇ ਹੋ, ਇੱਧਰ ਦੀ ਆਉਣਾ ਸੀ। ਸਾਰੇ ਉਲਟੀ ਹੋ ਰਿਹਾ ਸੀ ਕੰਮ। ਚਲੋ ਕੋਈ ਗੱਲ ਨਹੀਂ ਜੀ। ਲਓ ਜੀ, ਹੁਣ ਫਾਈਨਲੀ ਆਪਣੀ ਵਾਰੀ ਆਊਗੀ। ਇਸ ਤੋਂ ਬਾਅਦ ਹੋਰ ਵੀ ਆ ਰਹੇ ਸੀ, ਮੈਂ ਉਹਨਾਂ ਨੂੰ ਕਹਿ ਤਾ, ਮੈਂ ਕਿਹਾ ਦੋ ਮਿੰਟ ਰੁਕ ਜਾਓ, ਵੀ ਮੈਂ ਕਿਹਾ ਦੋ ਮਿੰਟਾਂ 'ਚ ਅਸੀਂ ਹੁਣੇ ਸ਼ਗਨ ਪਾ ਦੇਣਾ। ਇਹਨਾਂ ਨੂੰ ਕਹਿ ਤਾ ਸੀ, ਮੈਂ ਕਿਹਾ ਦੋ ਮਿੰਟ ਰੁਕ ਜਾਓ ਤੁਸੀਂ। ਅਤੇ ਲਓ ਜੀ, ਹੁਣ ਮੇਰੀ ਅਤੇ ਕਲੇਰ ਸਾਹਿਬ ਦੀ ਵਾਰੀ। ਅਸੀਂ ਘਰ ਤੋਂ ਦੋਨੋਂ ਹੀ ਆਏ ਸੀ, ਬੱਚੇ ਸਾਡੇ ਨਾਲ ਕੋਈ ਵੀ ਨਹੀਂ ਆਇਆ, ਕਿਉਂਕਿ ਕੱਲ੍ਹ ਨੂੰ ਆਪਣੇ ਲੈਂਟਰ ਪੈਣਾ ਗਾ, ਤਾਂ ਕਰਕੇ ਫਿਰ ਸ਼ਨੀ ਨੂੰ ਕੱਲ੍ਹ ਦੀ ਛੁੱਟੀ ਲੈਣੀ ਪੈਣੀ ਆ, ਵੀ ਜ਼ਿਆਦਾ ਛੁੱਟੀਆਂ ਫਿਰ ਨਹੀਂ ਮਿਲਦੀਆਂ, ਤੁਹਾਨੂੰ ਪਤਾ ਹੀ ਹੈ ਜੀ ਹੈ ਨਾ, ਕੋਈ ਵੀ ਜੋਬ ਹੁੰਦੀ ਹੈਗੀ। ਤਾਂ ਕਰਕੇ ਫਿਰ ਪਿੰਦਰ ਘਰ ਸੀਗਾ, ਘਰ ਵੀ ਇੱਕ ਬੰਦਾ ਚਾਹੀਦਾ ਹੀ ਹੈ। ਮੈਂ ਅਤੇ ਕਲੇਰ ਸਾਹਿਬ ਆਏ ਸੀਗੇ ਫਿਰ। ਅਤੇ ਲਓ ਜੀ, ਉਸ ਤੋਂ ਬਾਅਦ ਇੱਥੇ ਹੋਣ ਲੱਗ ਗਈਆਂ ਸੀਗੀਆਂ ਫੋਟੋਆਂ। ਇਹ ਮੇਰਾ ਛੋਟਾ ਨਣਦੋਈਆ ਅਤੇ ਨਣਦ, ਠੀਕ ਹੈ ਜੀ। ਇਹ ਦੋਨੋਂ ਪਹਿਲਾਂ ਇਹਨਾਂ ਨੇ ਫੋਟੋਆਂ ਕਰਵਾ ਲਈਆਂ, ਫਿਰ ਸਾਡੀ ਵਾਰੀ ਆ ਗਈ ਸੀਗੀ। ਕਲੇਰ ਸਾਹਿਬ ਕਹਿੰਦੇ ਮੈਂ ਵੀ ਕਰਵਾਉਣੀ ਆ, ਮੈਂ ਕਿਹਾ ਕਰਵਾ ਲਓ। ਅਤੇ ਲਓ ਜੀ, ਕਾਫੀ ਸਾਰੀ ਇੱਥੇ ਫੋਟੋ ਹੋ ਗਈਆਂ ਸੀਗੀਆਂ। ਫਿਰ ਉਸ ਤੋਂ ਬਾਅਦ ਬੈਠੇ, ਖਾਣਾ ਪੀਣਾ ਖਾਇਆ ਖਾਧਾ ਹੈ ਨਾ, ਨੱਚੇ ਟੱਪੇ। ਅਤੇ ਇੱਥੇ ਇਹ ਮੇਰੀ ਸਾਡੀ ਮਾਸੀ ਜੀ ਦੀ ਨੂੰਹ ਆ, ਠੀਕ ਹੈ ਜੀ। ਲਾਈਟ ਸੂਟ ਪਾਇਆ ਹੋਇਆ ਫਰੋਜੀ ਕਲਰ ਦਾ, ਇਹ ਸਾਡੇ ਮਾਸੀ ਜੀ ਦੀ ਨੂੰਹ ਆ।
ਨਮਸਤੇ, ਆਪਣਾ ਬਲੌਗ ਆਊਗਾ।
ਅੱਜ ਹੈ ਨਹੀਂ
ਚਲ ਆਪਣਾ ਬਲੌਗ ਆਊਗਾ ਫਿਰ, ਵਾਇਸ ਓਵਰ ਕਰਦੀ ਭੈਣੇ।
ਤੇਰਾ ਨੂੰ ਕੀ ਸਰਬਜੀਤ ਹੈ ਤੇਰਾ
ਆ ਮਿਲੋ ਜੀ, ਆ ਮੇਰੇ ਜਠਾਣੀ ਸਾਹਿਬ ਬੈਠੇ ਨੇ, ਆ ਮੇਰੇ ਨੰਦ ਜੀ ਬੈਠੇ ਨੇ, ਉਹ ਮੇਰੇ ਨਾਨਾ ਬੈਠੀਆਂ ਨੇ, ਉਹ ਵੀ ਮੇਰੇ ਜਠਾਣੀ ਨੇ, ਉਹ ਮੇਰੀ ਬੇਟੀ ਬੈਠੀ ਹੈ ਸੁੱਕੀ ਜੀ, ਆ ਵੀ ਮੇਰੀ ਦਰਾਣੀ ਹੈ ਨਿੱਕੀ ਜੀ, ਆ ਸਾਡੇ ਮਾਸੀ ਜੱਸ ਸੱਸ ਨੇਗੇ।
ਇਹਦਾ ਹੋਈ ਪਤਾ ਨਹੀਂ ਮੈਨੂੰ ਬਈ
ਸਾਡੇ ਵਿਆਹ ਵਾਲਾ ਵਲੌਗ ਦੱਸਿਓ ਜੀ ਫਿਰ ਕਿੱਦਾਂ ਦਾ ਲੱਗਿਆ ਕਮੈਂਟ ਕਰਕੇ।
ਟੇਸਟ ਜੇ ਤਾਂ ਮੈਨੂੰ ਪਤਾ ਨਹੀਂ ਆਪਦੇ ਕਰਕੇ ਹੋਰੇ ਲੱਗਦਾ। ਚਾਚੀ ਕੀ ਬਲੌਗਰ ਨਾ ਬਣ,
ਓਏ ਠੰਡਾ ਵਾਲਾ
ਚੈਨਲ ਬਣਾ ਕੇ ਦੇ ਦੇਣੇ ਨੇ।
ਹੂੰ ਬਸ ਇੰਨਾ ਟਾਈਮ ਕਿੱਥੇ ਆਪਣੇ ਕੋਲੇ।
ਚੈਨਲ ਬਣਾ ਪਾਣੀ ਕੱਢਣਾ ਪੈਂਦਾ, ਟਾਈਮ ਹੁੰਦਾ ਕਿਹਦੇ ਕੋਲ, ਸਾਰਾ ਦਿਨ ਲੱਗ ਜਾਂਦਾ। ਬਿਜ਼ੀ ਰਹਿੰਦੇ ਹੋ। ਪਾਣੀ ਪੀਣਾ
ਬਸ ਮੈਂ ਬਿਮਾਰ ਹੋ ਜਾਏਗੀ। ਕੀ ਕਹਿੰਦੀ ਆ?
ਤੁਹਾਡੇ ਤੇ ਕੈਮਰਾ ਮਾਰਦੀ ਆ।
ਨਾ ਪੁੱਤ ਫਿਰ ਪੀ ਲਈ।
ਇਹ ਮੇਰੀ ਛੋਟੀ ਨੰਦ
ਰੱਜੀ ਬੈਠੀ ਆ ਹੁਣ,
ਪਿਆਰੀ ਪਿਆਰੀ
ਰੱਜੀ ਬੈਠੀ ਆ ਬਸ। ਉੱਛਲਦੀ ਜਾਊਗੀ ਫਿਰ ਸਾਰੇ ਰਾਹ।
ਸਵੀਟ ਨੰਦ ਮੇਰੀ। ਹੈ ਮੇਰੀ ਸਿਆਣੀ ਨੰਦ, ਵੱਡੀ ਮਦਰ ਇੰਡੀਆ, ਮਦਰ ਇੰਡੀਆ ਨੰਦ।
ਆ ਵਾਲੀਆਂ ਨੇ ਦੂਜੀਆਂ ਵਾਲੀਆਂ
ਆ ਮੇਰੀਆਂ ਨੰਦਾਂ ਵਾਲੀਆਂ ਨੇ, ਇਹ ਆਪਣੇ ਆਪ ਕਹਿ ਰਹੀਆਂ ਨੇ ਜੀ, ਇਹ ਆਪਣੇ ਆਪ ਹੁਣ ਕਹਿ ਰਹੀਆਂ ਨੇ ਜੀ।
ਉਧਰ ਚਾਚੀ ਸੋਹਣੀ ਆ, ਸਿਆਣੀ ਨਣਦ, ਸਿਆਣੀ ਨਣਦ ਕਹਿੰਦੀ
ਸਿਆਣੀ ਹੈ ਇਹ, ਸਾਰਿਆਂ ਨਾਲੋਂ ਵੱਡੀ ਹੈਗੀ ਇਹ, ਵੱਡੇ ਬੀਬੀ ਨੇ ਸਾਡੇ।
ਸੰਗਲ ਲਾਤਾ
ਇਹ ਸਾਡੇ ਵੱਡੀ ਬੀਬੀ ਜੀ ਨੇ, ਦੰਦ ਨਹੀਂ ਪਰ ਲਵਾਏ ਸਾਡੇ ਵੀਰ ਜੀ ਨੇ ਇਹਨਾਂ ਦੇ, ਬਸ ਇੱਕ ਕੱਚ ਰਹਿ ਗਈ,
ਹੁਣ ਬੁੜੇ ਹੋ ਗਏ,
ਇੱਕ ਕੱਚ ਰਹਿ ਗਈ। ਕਹਾਂਗੇ ਵੀਰ ਜੀ ਦੰਦ ਲਵਾਓ ਸਾਡੇ ਬੀਬੀ ਜੀ ਦੇ।
ਹੁਣ ਤਾਂ ਬੁੜੇ ਹੋ ਗਏ, ਹੁਣ ਤਾਂ ਸਭ
ਕੋਈ ਬੁੜੇ ਨਹੀਂ ਹੋਏ ਹੈਗੇ, ਤੁਸੀਂ ਤਾਂ ਯੰਗ ਪਿਓ ਵਧੀਆ, ਜਮਾ ਯੰਗ ਪਿਓ। ਹੁਣ ਨੂੰਹ ਆ ਗਈ, ਪੋਤੀ ਹੋ ਗਈ, ਦੋ
ਬੋਲਣੀ ਮੇਰੀ ਭਾਬੀ ਆ ਗਈ। ਗੁਰਮੇਲ ਕੌਰ, ਗੁਰਮੇਲ ਕੌਰ ਨੂੰ ਮਿਲੋ, ਦਰਾਣੀ ਮੇਰੀ।
ਮੇਰੇ ਤਾਂ ਬਾਹਲਾ ਹੱਥ ਵਿੱਚ ਤਾਂ ਸਾਰੇ ਦਫ਼ਤਰਾਂ ਨੇ ਕਹਿਣਗੇ ਆ ਹਾਏ ਉਹ ਮਿਸ ਕਰੀ ਜਾਂਦੇ ਤੈਨੂੰ, ਤੂੰ ਆ ਜਾ ਗੁਰਵੇਲ, ਤੂੰ ਤਾਂ ਬਾਹਲੀ ਹਾਸੀ ਲਾਉਣੀ ਹੈਗੀ।
ਵਧੀਆ, ਰਲ ਮਿਲ ਕੇ ਹੱਸ ਖੇਡ ਕੇ ਰਹਿਣਾ ਚਾਹੀਦਾ।
ਕਲਾਇੰਟ ਗੱਲ ਨਹੀਂ ਬਣੀ। ਹਾਂ ਕੀ ਛੱਡਾਂ ਤੁਸੀਂ ਕੱਲ ਆਉਣਾ ਸੀ, ਬਲੌਗ ਬਣਾਉਂਦੇ ਆਪਾਂ ਬੱਚੇ ਸੀ ਇਹ ਵਾਲਾ।
ਮਿਸਤਰੀ ਲੱਗੇ ਹੋਏ ਨੇ ਘਰੇ ਅੱਜ ਵੀ ਅਸੀਂ।
ਲਓ ਜੀ, ਉਸ ਤੋਂ ਬਾਅਦ ਕਾਫੀ ਗੱਲਾਂ ਬਾਤਾਂ ਕੀਤੀਆਂ ਸੀ ਨਣਦਾਂ ਨੇ, ਦਰਾਣੀਆਂ ਜਠਾਣੀਆਂ ਨੇ ਬੈਠ ਕੇ ਨਣਦਾਂ ਨਾਲ ਆਪਣੀਆਂ ਨਾਲ ਸਾਰਿਆਂ ਨੇ ਵਧੀਆ ਗੱਲਾਂ ਬਾਤਾਂ ਕਰਕੇ ਉਸ ਤੋਂ ਬਾਅਦ ਵਾਰੀ ਆ ਗਈ ਸੀ ਨੱਚਣ ਟੱਪਣ ਦੀ। ਦੇਖੋ ਇੱਥੇ ਮੇਰੀ ਵੱਡੀ ਨਣਦ ਨੱਚ ਰਹੀ ਹੈਗੀ, ਅਸੀਂ ਸਾਰੀਆਂ ਹੀ ਸੀਗੀਆਂ ਨੱਚ ਰਹੀਆਂ ਸੀਗੀਆਂ। ਵਿੱਚ ਵਿੱਚ ਦੀ ਮੈਂ ਕਿਸੇ ਨੂੰ ਫੋਨ ਫੜਾ ਦਿੰਦੀ ਸੀ ਵੀਡੀਓ ਬਣਾਉਣ ਲਈ, ਵਿੱਚ ਵਿੱਚ ਮੈਂ ਆਪ ਵੀ ਵੀਡੀਓ ਬਣਾ ਰਹੀ ਸੀਗੀ, ਕਿਉਂਕਿ ਆਪ ਨੂੰ ਹਿਸਾਬ ਹੁੰਦਾ, ਦੂਸਰੇ ਨੂੰ ਫੋਨ ਥੋੜ੍ਹਾ ਕੈਮਰਾ ਹਿਲਦਾ।
ਘਰੇ ਬੈਠੇ ਸੀ ਪੇਟੀਆਂ ਚ ਲੁੱਕ ਛੁਪ ਕੇ ਆ ਦਿਨ ਆਇਆ ਮਸਾ ਸੁੱਖ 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 ਕੇ ਵੇ ਤੂੰ ਸਾਨੂੰ ਕਿਹੜਾ ਕਿਤੇ ਖਿੱਚ ਗੜੇ ਤੇ ਕਿਹੜਾ ਸੁਣ ਲੈ ਭਾਵੇਂ ਹੁਣ ਬਲੇਰੇ ਵੇ ਨਾਲ ਨੱਚੂਗਾ ਜਿਹੜਾ ਦੁੱਖ ਦਾ ਕੋਈ ਅੰਗ ਪੈਰ ਹੱਡ ਯਾਦ ਨਹੀਂ ਵੇ ਅੱਜ।
ਲਓ ਜੀ, ਲਗਭਗ ਪੂਰਾ ਦਿਨ ਇੰਜੋਏ ਕੀਤਾ ਅਤੇ ਉਸ ਤੋਂ ਬਾਅਦ ਸ਼ਾਮ ਦਾ ਟਾਈਮ ਹੋ ਗਿਆ ਸੀ। ਟਾਈਮ ਹੋਊਗਾ ਤਕਰੀਬਨ ਚਾਰ ਕੁ ਵਜੇ ਦਾ। ਖਾਣਾ ਖਾਣ ਲੱਗ ਗਏ ਸੀਗੇ ਸਾਰਾ। ਅੱਜ ਵਾਲਾ ਵਿਆਹ ਬਹੁਤ ਵਧੀਆ ਸੀ, ਮਤਲਬ ਹਰ ਇੱਕ ਨੂੰ ਇੰਨਾ ਕੁ ਚਾਅ ਸੀ ਇਹਨਾਂ ਦੇ ਵਿਆਹ ਦੇ ਵਿੱਚ, ਹੈ ਨਾ। ਮਤਲਬ ਚਾਹੇ ਉਹ ਪਿੰਡ ਦੇ ਸੀ, ਚਾਹੇ ਉਹ ਮਤਲਬ ਰਿਸ਼ਤੇਦਾਰ ਸੀ, ਤੁਰੇ ਫਿਰਦੇ ਜਾਂਦੇ, ਕੋਈ ਕੰਮਕਾਰ ਕਰਦੇ ਵੀ ਮਤਲਬ ਨੱਚਦੇ ਹੀ ਜਾਂਦੇ ਸੀ। ਮੈਂ ਪਹਿਲੀ ਵਾਰ ਇਹੋ ਜਿਹਾ ਵਿਆਹ ਦੇਖਿਆ, ਅਜਿਹਾ ਵਿਆਹ ਦੇਖਿਆ ਵੀ ਸਾਰਿਆਂ ਨੂੰ ਇੰਨਾ ਚਾਅ, ਸਾਰੇ ਇੰਨਾ ਨੱਚ ਰਹੇ ਨੇ, ਬਹੁਤ ਵਧੀਆ ਲੱਗਿਆ। ਇਹ ਭੈਣ ਨੇ ਜਿਹੜੀ ਮੇਰੀ ਨਣਦ ਦੇ ਨਾਲ ਬੈਠੇ ਨੇ, ਇਹ ਇਹਨਾਂ ਦੇ ਜਠਾਣੀ ਨੇ, ਠੀਕ ਆ ਜੀ। ਕਲੇਰ ਸਾਹਿਬ ਬੈਠੇ ਨੇ, ਇਹ ਸਾਡੇ ਮਾਸੀ ਜੀ ਦਾ ਬੇਟਾ, ਠੀਕ ਆ ਜੀ। ਅਤੇ ਜਿਹੜੀ ਮੇਰੀ ਦਰਾਣੀ ਤੁਹਾਨੂੰ ਪਹਿਲਾਂ ਮਿਲਾਈ ਸੀ ਮੈਂ, ਗੁਰਮੇਲ ਕੌਰ, ਉਹਨਾਂ ਦੇ ਹਸਬੈਂਡ ਨੇ, ਮੇਰਾ ਮਤਲਬ ਦਿਓਰ ਹੋ ਗਿਆ। ਆਹ ਦੇਖੋ ਕਿੰਨੀਆਂ ਪਿਆਰੀਆਂ ਲੱਗ ਰਹੀਆਂ ਨੇ ਬੱਚੀਆਂ, ਇੱਕੋ ਜਿਹੇ ਸੂਟ, ਸਲਵਾਰ ਸੂਟ ਪਾਏ ਹੋਏ, ਬਹੁਤ ਸੋਹਣੀਆਂ ਲੱਗ ਰਹੀਆਂ ਸੀ। ਲਓ ਜੀ, ਖਾਣਾ ਪੀਣਾ ਖਾ ਕੇ ਫਿਰ ਅਸੀਂ ਨੇ ਕਾਫੀ ਸਾਰੀਆਂ ਫੋਟੋਆਂ ਕਰਵਾਈਆਂ। ਇੱਥੇ ਆ ਗਏ ਸੀ ਉੱਪਰ ਜੇ ਛੱਤ 'ਤੇ, ਇੱਥੇ ਆ ਕੇ ਆਪਾਂ ਹੈ ਨਾ ਵੀਡੀਓ ਵੀ ਸ਼ੂਟ ਕਰ ਲਈ। ਮੈਂ ਕਿਹਾ ਚਲੋ ਜ਼ਿਆਦਾ ਨਹੀਂ, ਪਰ ਅੱਜ ਜਾਣ ਨੂੰ ਬਿਲਕੁਲ ਵੀ ਇਸ ਵਿਆਹ ਦੇ ਵਿੱਚੋਂ ਜੀਅ ਨਹੀਂ ਕਰ ਰਿਹਾ ਸੀ, ਪਰ ਜਾਣਾ ਸੀ ਕਿਉਂਕਿ ਕੱਲ੍ਹ ਨੂੰ ਆਪਣੇ ਲੈਂਟਰ ਪੈਣਾ, ਤਾਂ ਕਰਕੇ ਹੈ ਨਾ। ਇੱਥੇ ਅਸੀਂ ਉੱਪਰ ਆ ਗਏ ਸੀਗੇ। ਇਹ ਮੇਰੀ ਨਣਦ ਦੀ ਬੇਟੀ ਹੈ ਜੀ, ਹੈ ਨਾ, ਮਸਟਰਡ ਕਲਰ ਦਾ ਸੂਟ ਪਾਇਆ ਹੋਇਆ ਹੈਗਾ। ਅਸੀਂ ਇੱਥੇ ਕਾਫੀ ਸਾਰੀਆਂ ਮਤਲਬ ਸੋਚਿਆ ਸੀ ਵੀ ਸ਼ਾਰਟ ਵੀਡੀਓ ਬਣਾਵਾਂਗੇ, ਪਰ ਉਹ ਸਾਡੇ ਤੋਂ ਨਹੀਂ ਵਧੀਆ ਬਣੀਆਂ ਹੈਗੀਆਂ, ਕਿਉਂਕਿ ਕਾਫੀ ਜਣੀਆਂ ਹੋ ਗਈਆਂ ਸੀ, ਹੈ ਨਾ, ਅਤੇ ਤਾਂ ਕਰਕੇ ਕੁਛ ਫਿਰ ਤੁਹਾਨੂੰ ਪਤਾ ਜਦੋਂ ਇਕੱਠੇ ਹੁੰਦੇ ਹੁੰਦੇ ਹੈ ਨਾ, ਫਿਰ ਕਿਸੇ ਨੂੰ ਇਹ ਵੀ ਨਹੀਂ ਕਿਹਾ ਜਾਂਦਾ ਵੀ ਤੂੰ ਨਾ ਵਿੱਚ ਆ, ਹੈ ਨਾ। ਸਭ ਨੂੰ ਚਾਅ ਹੁੰਦਾ, ਸਾਰੇ ਵੀਡੀਓ ਵਿੱਚ ਆਉਂਦੇ ਨੇਗੇ ਅਤੇ ਮੈਨੂੰ ਵੀ ਬਹੁਤ ਖੁਸ਼ੀ ਹੁੰਦੀ ਇਸ ਗੱਲ ਦੀ। ਅਤੇ ਸਾਰੀਆਂ ਸੀਗੀਆਂ ਮੇਰੀਆਂ ਨਣਦਾਂ, ਦਰਾਣੀਆਂ, ਜਠਾਣੀਆਂ, ਸਾਡੀ ਦੋਹਤ ਨੂੰਹ, ਹੈ ਨਾ, ਮੇਰੀ ਵੱਡੀ ਨਣਦ ਜੀ ਜਿਹੜੀ ਸਰਦਈ ਕਲਰ ਵਾਲੇ ਸੂਟ ਵਾਲੀ ਬੱਚਾ ਚੱਕਿਆ ਹੋਇਆ, ਇਹ ਮੇਰੀ ਨਣਦ ਦੀ ਨੂੰਹ ਆ ਜੀ। ਬੱਚਾ ਜਿਹੜਾ ਉਹ ਸਾਡੀ ਦੋਹਤੀ ਦਾ, ਗਗਨ ਦਾ, ਜਿਹੜੀ ਮੇਰੇ ਨਾਲ ਖੜ੍ਹੀ ਇੱਧਰ ਮਸਟਰਡ ਕਲਰ ਦਾ ਸੂਟ ਪਾਇਆ ਹੋਇਆ, ਇਹ ਸਾਡੀ ਦੋਹਤੀ ਹੈ ਜੀ, ਮੇਰੀ ਵੱਡੀ ਨਣਦ ਦੀ ਬੇਟੀ, ਇਹਦੇ ਕੋਲ ਬੇਟੀ ਹੋਈ ਆ, ਠੀਕ ਆ ਜੀ। ਇਹ ਬੇਟੀ ਗਗਨ ਦੀ ਹੈਗੀ ਅਤੇ ਜਿਹੜੀ ਕੋਲ ਵੱਡੀ ਬੇਟੀ ਖੜ੍ਹੀ ਹੈ ਰੈਮਨੂਰ ਆ, ਇਹ ਸਾਡੀ ਮਤਲਬ ਮੇਰੀ ਨਣਦ ਦੀ ਪੋਤੀ ਹੈ ਜੀ, ਠੀਕ ਆ। ਅੱਜ ਤੁਹਾਨੂੰ ਸਾਰਿਆਂ ਨੂੰ ਮਿਲਾ ਰਹੇ, ਜਿਹੜੀ ਇੱਕ ਪ੍ਰਿੰਟ ਕਮੀਜ਼ ਸਰਦਈ ਸਲਵਾਰ ਸੂਟ ਪਾਇਆ ਹੋਇਆ ਵਿਚਕਾਰ, ਹੈ ਨਾ, ਆਪ ਹੁਣ ਕੋਲੋਂ ਗਈ ਹੈ ਇੱਥੋਂ, ਦੋਨੇ ਦਰਾਣੀਆਂ ਜਠਾਣੀਆਂ ਨੇ, ਇਹ ਵੀ ਸਾਡੇ ਮਾਸੀ ਜੀ ਦੀ ਨੂੰਹ ਆ, ਠੀਕ ਆ ਜੀ। ਅੱਜ ਅਸੀਂ ਸਾਰੀ ਮਤਲਬ ਬਹੁਤ ਸਾਰੀਆਂ ਨੇ ਰਲ ਮਿਲ ਕੇ ਨਣਦਾਂ ਭਰਜਾਈਆਂ ਨੇ ਬਹੁਤ ਵਿਆਹ ਇੰਜੋਏ ਕੀਤਾ, ਇਹ ਵਧੀਆ ਸੀ। ਚਲੋ ਇਹੀ ਹੁੰਦਾ ਹੈ ਨਾ ਵੀ ਕਿਸੇ ਫੰਕਸ਼ਨ ਦੇ ਬਹਾਨੇ ਆਪਾਂ ਇਕੱਠੇ ਹੁੰਦੇ ਹਾਂ, ਹੱਸਦੇ ਖੇਡਦੇ ਹਾਂ, ਵਧੀਆ ਲੱਗਦਾ। ਇੱਥੇ ਅਸੀਂ ਸ਼ੋਰਟ ਵੀਡੀਓ ਬਣਾ ਰਹੇ ਸੀ, ਪਰ ਤੁਰੀ ਜਾਂਦੀ ਸੀ, ਕੋਈ ਕਿੱਧਰ ਨੂੰ ਹੋ ਜਾਂਦੀ ਸੀ, ਕੋਈ ਕਿੱਧਰ ਨੂੰ, ਇਸ ਕਰਕੇ ਹੱਸ ਵੀ ਰਹੇ ਅਤੇ ਬਹੁਤ ਵਧੀਆ ਫਨ ਕੀਤਾ। ਅਤੇ ਉਸ ਤੋਂ ਬਾਅਦ ਅਸੀਂ ਜਾ ਰਹੇ ਸੀ, ਸਾਡੇ ਇਹ ਹੈਗੇ ਨੇ ਮਾਸੀ ਜੀ, ਜਿਹੜੀ ਆਪਾਂ ਭੈਣ ਦੇ ਘਰੇ ਵਿਆਹ ਆ, ਹੈ ਨਾ, ਇਹ ਉਹਨਾਂ ਦੀ ਮੰਮੀ ਨੇਗੇ, ਸਾਡੇ ਜਾਣੀ ਕਿ ਕਲੇਰ ਸਾਹਿਬ ਦੇ ਸਕੇ ਮਾਸੀ ਜੀ ਨੇ। ਇਹ ਨਣਦ ਆ ਸਾਡੀ ਜਿਨ੍ਹਾਂ ਦੇ ਅਸੀਂ ਵਿਆਹ ਹੈ, ਜਿਹੜੇ ਅੱਗੇ ਚਲੇ ਗਏ, ਪੀਚ ਕਲਰ ਦਾ ਸੂਟ ਪਾਇਆ ਹੋਇਆ, ਇਹ ਮਾਸੀ ਜੀ ਨੇ ਸਾਡੇ। ਅਤੇ ਮੈਂ ਇੱਥੇ ਇਹਨਾਂ ਨੂੰ ਮਿਲ ਰਹੀ ਸੀ, ਕਲੇਰ ਸਾਹਿਬ ਇਹਨਾਂ ਨੂੰ ਮਿਲ ਕੇ ਬਹੁਤ ਇਮੋਸ਼ਨਲ ਹੋ ਗਏ ਸੀਗੇ, ਰੋਏ ਵੀ ਬਾਅਦ ਦੇ ਵਿੱਚ। ਉੱਥੋਂ ਮੈਂ ਵੀਡੀਓ ਕੱਟਤੀ ਸੀਗੀ। ਬਹੁਤ ਮਤਲਬ ਹੁੰਦਾ ਹੀ ਆ ਨਾ, ਆਪਣੇ ਮਾਂ ਨਹੀਂ ਹੈਗੀ, ਮਾਸੀ ਵੀ ਇੱਕ ਮਾਂ ਹੀ ਹੁੰਦੀ ਆ। ਅਤੇ ਕਲੇਰ ਸਾਹਿਬ ਬਹੁਤ ਰੋਏ ਇੱਥੇ, ਤੁਹਾਨੂੰ ਫੇਸ ਤੋਂ ਪਤਾ ਵੀ ਲੱਗਦਾ ਹੋਊਗਾ। ਅਤੇ ਲਓ ਜੀ, ਇੱਥੇ ਅਸੀਂ ਜਾ ਰਹੇ।
ਲਓ ਜੀ, ਵਿਆਹ ਆਪਾਂ ਦੇਖ ਲਿਆ ਤੇ ਹੁਣ ਆਪਾਂ ਚੱਲਦੇ ਆਂਗੇ। ਆ ਜਾਓ ਜੀ, ਚੱਲਦੇ ਆਪਾਂ। ਫਰੰਟ ਕੈਮਰੇ 'ਚ ਥੋੜਾ ਜਮਾ ਹੀ ਨੀ ਮੂੰਹ ਸਾਫ਼ ਆਉਂਦਾ। ਕਿਵੇਂ ਨਾ, ਹੁਣ ਆਪਾਂ ਚਾਲੇ ਪਾਉਣੇ, ਚੱਲਦੇ ਆ। ਚੰਗਾ ਭੈਣੇ, ਜਾਂਦੇ ਇਸ ਤਰ੍ਹਾਂ। ਠੀਕ ਆ ਜੀ, ਬਾਏ।
ਲਓ ਜੀ, ਵਿਆਹ ਤੋਂ ਆਪਾਂ ਚੱਲ ਪਏ ਜੀ। ਚੀਮੇ ਥੋੜ੍ਹੀ ਦੇਰ ਰੁਕਾਂਗੇ, ਪੰਜ ਸੱਤ ਮਿੰਟ ਮੇਰੇ ਨਣਦਾਂ ਨੂੰ ਉਤਾਰ ਕੇ ਫਿਰ ਆਪਾਂ ਚੱਲਾਂਗੇ ਗੰਡੂਆਂ ਨੂੰ। ਘਰੇ ਜਾ ਕੇ ਬਹੁਤ ਸਾਰੀਆਂ ਤਿਆਰੀਆਂ ਕਰਨੀਆਂ ਨੇ, ਹਜੇ ਬਹੁਤ ਕੰਮ ਨੇਗੇ। ਅਤੇ ਲਓ ਜੀ, ਇੱਥੇ ਆਪਾਂ ਮੇਰੇ ਨਣਦਾਂ ਨੂੰ ਘਰ ਛੱਡ ਕੇ ਉਸ ਤੋਂ ਬਾਅਦ ਚੱਲ ਪਏ ਸੀਗੇ ਆਪਾਂ ਵਾਪਸ, ਗੰਡੂਏ ਪਹੁੰਚ ਗਏ ਹਾਂ, ਠੀਕ ਆ ਜੀ। ਘਰ ਆਉਂਦੇ ਹਾਂ, ਦੋ ਘੰਟੇ ਲਈ ਜਾਈਏ ਘਰ ਤੋਂ ਬਾਹਰ, ਚਾਹੇ ਪੂਰੇ ਦਿਨ ਲਈ ਜਾਈਏ, ਘਰ ਤਹਿਸ ਨਹਿਸ ਹੋ ਹੀ ਜਾਂਦਾ ਹੈ ਨਾ। ਸਾਰੀਆਂ ਭੈਣਾਂ ਦੱਸਿਓ ਵੀ ਤੁਹਾਡੇ ਵੀ ਇੱਦਾਂ ਹੀ ਗਾਹ ਪੈਂਦਾ? ਬਹੁਤ ਗਾਹ ਪਾਇਆ ਪਿਆ ਸੀ, ਮਤਲਬ ਬਰਤਨ ਵਗੈਰਾ ਹੁੰਦੇ ਨੇ ਜਿਹੜੇ, ਉਹਨਾਂ ਦਾ ਇੰਨਾ ਜ਼ਿਆਦਾ ਗਾਹ ਪੈਂਦਾ। ਪਰ ਚਲੋ ਕੋਈ ਨਹੀਂ, ਅੱਜ ਇੰਜੋਏ ਵੀ ਕੀਤਾ ਅਤੇ ਘਰ ਦੇ ਹੁਣ ਆਪਾਂ ਕੰਮ ਵੀ ਕਰ ਲਾਂਗੇ, ਠੀਕ ਆ ਜੀ। ਆਪਾਂ ਪਹੁੰਚ ਗਏ ਹਾਂ ਅਤੇ ਹੁਣ ਤੁਹਾਨੂੰ ਅੰਦਰ ਦਿਖਾਉਂਦੇ ਹਾਂ। ਅੱਜ ਆਪਣੀਆਂ ਉੱਪਰਲੀਆਂ ਪੌੜੀਆਂ ਨੇ ਜਿਹੜੀਆਂ ਉਹ ਚੜ੍ਹ ਗਈਆਂ ਨੇ। ਆਹ ਦੇਖੋ, ਉੱਪਰਲੀ ਪੋਰਸ਼ਨ ਦੀਆਂ ਜਿਹੜੀਆਂ ਪੌੜੀਆਂ ਨੇ, ਇਹ ਕੱਲ੍ਹ ਨੂੰ ਆਪਣੇ ਲੈਂਟਰ ਪੈ ਜਾਣਾ ਅਤੇ ਆਪਾਂ ਫਿਰ ਤੁਹਾਨੂੰ ਹੁਣ ਕੱਲ੍ਹ ਨੂੰ ਮਿਲਾਂਗੇ ਵਧੀਆ ਲੈਂਟਰ ਵਾਲੇ ਬਲੌਗ ਦੇ ਨਾਲ। ਤਦ ਤੱਕ ਦੇ ਲਈ sat sri akal ji. ਪਰ ਸਾਰੇ ਜਣੇ ਲਾਈਕ ਕਰ ਦਿਓ ਵੀਡੀਓ ਨੂੰ, ਜਿਨ੍ਹਾਂ ਨੇ ਹਜੇ ਤੱਕ ਨਹੀਂ ਲਾਈਕ ਕੀਤਾ ਵੀਡੀਓ ਨੂੰ, ਠੀਕ ਆ ਜੀ। ਮਿਲਦੇ ਆ ਕੱਲ੍ਹ ਨੂੰ ਵਧੀਆ ਬਲੌਗ ਨਾਲ, ਤਦ ਤੱਕ ਦੇ ਲਈ sat sri akal. ਹੱਸਦੇ ਰਹੋ, ਬਸਦੇ ਰਹੋ, ਬਾਏ ਬਾਏ।